ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਹੋ ਰਹੀ ਸੀ ਵੱਡੀ ਸਾਜ਼ਿਸ਼ ਮਿਲੇ ਤਿੰਨ ਗਰਨੇਡ ਜਿਸ ਨੂੰ ਦੇਖ ਕੇ ਤੇ ਸੁਣ ਕੇ ਪ੍ਰਸ਼ਾਸਨ ਤੇ ਲੋਕਾਂ ਦੇ ਉੱਡ ਗਏ ਹੋਸ਼ ਤਾਂ ਜਿੱਥੇ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੁੰਦਾ ਉੱਥੇ ਹੀ ਸ਼ਰਾਰਤੀ ਅੰਸਰ ਉੱਥੇ ਹੀ ਗੈਂਗਸਟਰ ਉੱਥੇ ਹੀ ਅੱਤਵਾਦੀ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਣ ਦੀ ਕੋਸ਼ਿਸ਼ ਕਰਦੇ ਨੇ ਪਰ ਇੱਥੇ ਕਾਮਯਾਬ ਹੋਣ ਦੀ ਕੋਸ਼ਿਸ਼ ਬੇਸ਼ੱਕ ਕੀਤੀ ਗਈ ਪਰ ਕੋਸ਼ਿਸ਼ ਸਫਲ ਨਹੀਂ ਹੋਈ ਵੱਡਾ ਨੁਕਸਾਨ ਹੋ ਜਾਣਾ ਸੀ ਵੱਡੀ ਸਾਜ਼ਿਸ਼ ਹੋ ਰਹੀ ਸੀ ਪਰ ਵੱਡੀ ਸਾਜ਼ਿਸ਼ ਉਦੋਂ ਨਕਾਮ ਕਰ ਦਿੱਤੀ ਜਦੋਂ ਪੁਲਿਸ ਦੇ ਵੱਲੋਂ ਆਰਡੀਐਕਸ ਆਰਡੀਐਕਸ ਬਰਾਮਦ ਕਰ ਲਏ ਤਿੰਨ ਹੈੱਡ ਗਰਨੇਡ ਤੇ ਆਰਡੀਐਕਸ ਬਰਾਮਦ ਕੀਤਾ ਗਿਆ ਅਜਨਾਲਾ ਦੇ ਨੇੜੇ ਖੇਤਾਂ ਦੇ ਵਿੱਚੋਂ ਇਹ ਆਰਡੀਐਕਸ ਤੇ ਗਰਨੇਡ ਬਰਾਮਦ ਕੀਤੇ ਨੇ ਤਾਂ ਤਿਉਹਾਰਾਂ ਦੇ ਮੌਕੇ ਆ ਅਜਿਹੀਆਂ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਤਾਂ ਇਸ ਮੌਕੇ ਕਿਸ ਤਰੀਕੇ ਦੇ ਨਾਲ ਇਹ ਸਮਾਨ ਬਰਾਮਦ ਕੀਤਾ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ ਤੇ ਜਿਸ ਵਿਅਕਤੀ ਦੇ ਖੇਤਾਂ ਦੇ ਵਿੱਚੋਂ ਇਹ ਸਮਾਨ ਮਿਲਿਆ ਉਸ ਵਿਅਕਤੀ ਦੀ ਜਵਾਨੀ ਵੀ ਸੁਣਾਉਣੀ ਹੈ ਤੇ ਪੁਲਿਸ ਹੁਣ ਹਰ ਐਂਗਲ ਤੋਂ ਇਸ ਦੀ ਜਾਂਚ ਕਰ ਰਹੀ ਹੈ ਤੁਹਾਡਾ ਕਿਹੜਾ ਪਿੰਡ ਆ? ਕਰਪੇ ਸਿੰਘ ਪਿੰਡ ਤੇੜੀ ਇਹ ਕੀ ਮਿਲਿਆ ਤੁਹਾਡੀ ਜ਼ਮੀਨ 'ਚ ਇਹ? ਹਾਂਜੀ ਜ਼ਮੀਨ ਦੇ ਬਾਹਰ ਪਿਆ ਹੀ ਪੈਲੀ ਦੀ ਗੋਠ ਨੁਕਰਜੀ 'ਚ ਕੁੱਤੇ ਡੇ ਹੀ ਫਰੋਲਣ ਆ। ਅੱਛਾ ਜੀ। ਇਹ ਆਰ ਡੀ ਐਕਸ ਕਹਿ ਰਹੇ ਪੁਲਿਸ ਮਲਾਜਮ ਆਏ ਆ। ਅੱਛਾ ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ ਇਹ ਨਾ ਪਾਣੀ ਲਾਇਆ ਸੀ ਆਪਾਂ ਪੈਲੀ ਨੂੰ ਵੱਡੇ ਬ੍ਰਦਰ ਪਾਣੀ ਲਾਇਆ ਸੀ ਤੇ ਉਹ ਜੋ ਪਾਣੀ ਦੇਖਣਾ ਇਹ ਆ ਤੇ ਉਹਨਾਂ ਵੇਖਿਆ ਕੁੱਤੇ ਫਰੋਲਣ ਦੇ ਸੀ ਤੇ ਉਹਨਾਂ ਵੇਖ ਕੇ ਤੇ ਮੈਨੂੰ ਫੋਟੋਆਂ ਭੇਜੀਆਂ ਤੇ ਮੈਂ ਉਸੇ ਵਾਲੇ ਪੁਲਿਸ ਨੂੰ ਪਲਾਡਤੀਆ ਦੀ ਡਿਪਟੀ ਸਾਹਿਬ ਨੂੰ ਅੱਛਾ ਕੀ ਮਿਲਿਆ ਕੀ ਇਹ ਕਿਦੇ ਵਿੱਚ ਕੀ ਹੈਗਾ ਥੋੜਾ ਵਿਸਤਾਰ ਨਾਲ ਦੱਸਿਓ ਇਹਦੇ ਵਿੱਚ ਆ ਡੀਐਕਸੀ ਕਹ ਰਹੇ ਆ ਮੁਲਾਜ਼ਮ ਸਾਹਿਬ ਆਏ ਆ ਕਿੰਨੇ ਪੈਕੇਟ ਹੈਗੇ ਆ ਕਿਰਚ ਪੰਜ ਪੈਕੇਟ ਜੋ ਪਰ ਇੱਕ ਲਿਫਾਫੇ ਵਿੱਚੋਂ ਪੰਜ ਨਿਕਲੇ ਆ ਕਿਸ ਤਰ੍ਹਾਂ ਪੈਕਿੰਗ ਕਿਸ ਤਰ੍ਹਾਂ ਹੈ ਇਹ ਨਾ ਪੈਕਟ ਵਿੱਚ ਕੁੱਤਿਆਂ ਨੇ ਫਰੋਲ ਕੇ ਕੱਢਤੇ ਇੱਕੋ ਪੈਕਟ ਦੇ ਵਿੱਚ ਹੀ ਇਹ ਨਹੀਂ ਪਤਾ ਹੁਣ ਵੀ ਇੱਕ ਜਿਹੇ ਜੰਦੂਆਂ ਜੀ ਤੇ ਫਰੋਲ ਕੇ ਕੱਢੇ ਪਏ ਪੈਕਟ ਹੁਣ ਬੰਦ ਨੇ ਪੈਕਟ ਬੰਦ ਪਏ ਕਿਸ ਕਲਰ ਦੇ ਨੇ ਪੈਕਟ ਪੈਕਟ ਵਾਈਟ ਕਲਰ ਦੇ ਨੇ ਨੀ ਪੀਲੇ ਪੀਲੇ ਕਲਰ ਦੇ ਅੱਛਾ ਪੀਲੇ ਕਲਰ ਦੇ ਹਾਂ ਜੀ ਵਿੱਚ ਸੈਲਸੂਲ ਵਗੈਰਾ ਵਿੱਚ ਇੱਕ ਜਿਹਾ ਸੈਲ ਹੈ ਤੇ ਇੱਕ ਇਹ ਮੁਲਾਜ਼ਮ ਨੇ ਖੋਲਿਆ ਉਸ ਚੋਂ ਇੱਕ ਗਰਨੇਟ ਨਿਕਲਿਆ ਬਾਹਰ ਅੱਛਾ ਗਰਨੇਟ ਇੱਕ ਗੱਡਿਆ ਗਰਨੇਟ ਬਲੂ ਕਲਰ ਦਾ ਪਹਿਲਾਂ ਵੀ ਕਦੀ ਕੋਈ ਇਸ ਤਰ੍ਹਾਂ ਦਾ ਨਾ ਨਾ ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਕੋਈ ਅਹੀਂ ਅੱਜ ਸਟੱਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਪਰਾਲੀ ਦੀ ਰਹਿੰਦ-ਖੂੰਦ ਨੂੰ ਅੱਗ ਲਾਉਣ ਤੋਂ ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਸ਼ੱਕੀ ਪ੍ਰਤੀਤ ਹੁੰਦਾ ਸੀ ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਤਮਾਕਾ ਗੇਜ ਸਮਗਰੀ ਤੇ ਗਰਨੇਡ ਵਗੈਰਾ ਤੇ ਮਦਰ ਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਉਬਰਾਮਦ ਹੋਈਆਂ ਜਿਸ ਬਾਰੇ ਮੈਂ ਤੁਰੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ BDS ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਇਹ ਬੜੀ ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੜੀ ਇਹ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਉਸ ਦਾ ਹੀ ਨਤੀਜਾ ਵਾ ਉਹਦੇ ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਸਫਲਤਾ ਮਿਲੀ ਆ ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮਸਾਇਦਦੀ ਨਾਲ ਰੋਕਿਆ ਗਿਆ ਵਾ ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਆ ਉਹਦਾ ਨਤੀਜਾ ਵਾ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਵੀ ਇਹ ਕਿੱਥੋਂ ਆਇਆ ਕਿੰਨੇ ਲਿਆਂਦਾ ਕੀ ਕਰਨਾ ਸੀ ਕਿੱਥੇ ਵਰਤਣਾ ਸੀ ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ ਕਿੰਨੇ ਗ੍ਰੇਨੇਡ ਸੀ ਕਿੰਨੀ ਆਰਡੀਐਕਸ ਥੋੜਾ ਵਿਸਤਾਰ ਨਾਲ ਤਿੰਨ ਗ੍ਰੇਨੇਡ ਆ ਜੀ ਤੇ ਆਰਡੀਐਕਸ ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕੁਪਮੈਂਟਸ ਹੁੰਦੇ ਆ ਸਾਰੇ ਬੈਟਰੀ ਵਗੈਰਾ ਸੈੱਲ ਵਗੈਰਾ